ਫਿਰੋਜ਼ਪੁਰ ਦੇ ਵਿੱਚ ਲੋਕਾਂ ਦੇ ਕੁੜਤਿਆਂ ਦੀਆਂ ਪਾੜੀਆਂ ਜਾ ਰਹੀਆਂ ਹਨ ਜੇਬਾਂ। ਮੌਕੇ ਦੀ ਸੀਸੀਟੀਵੀ ਘਟਨਾ ਆਈ ਸਾਹਮਣੇ। ਮੁੜ ਤੋਂ ਸਰਗਰਮ ਹੋਇਆ ਇਹ ਗਿਰੋਹ ਜੋ ਕਿ ਨਿਸ਼ਾਨਾ ਬਣਾ ਰਿਹਾ ਹੈ ਬਜ਼ੁਰਗਾਂ ਨੂੰ। ਹੁਣ ਨਿਸ਼ਾਨਾ ਬਣਿਆ ਇੱਕ ਸੁਨਿਆਰਾ। ਦੁਕਾਨਦਾਰਾਂ ਦੇ ਵੱਲੋਂ ਪੂਰੇ ਬਾਜ਼ਾਰ ਨੂੰ ਬੰਦ ਕਰਨ ਦੀ ਦਿੱਤੀ ਗਈ ਚੇਤਾਵਨੀ। ਫਿਰੋਜ਼ਪੁਰ ਤੋਂ ਅਕਸਰ ਹੀ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਦੇ ਮਾਮਲੇ ਸਾਹਮਣੇ ਆਉਂਦੇ ਹੀ ਰਹਿੰਦੇ ਹਨ ਅਤੇ ਇਹ ਮੁੱਦਾ ਫਿਰ ਤੋਂ ਸਰਗਰਮ ਹੋ ਚੁੱਕਿਆ ਹੈ, ਕਿਉਂਕਿ ਹੁਣ ਜੇਬਾਂ ਨੂੰ ਪਾੜਨ ਅਤੇ ਲੁੱਟਾਂ ਖੋਹਾਂ ਕਰਨ ਵਾਲਾ ਇੱਕ ਗਿਰੋਹ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਗਿਰੋਹ ਨੇ ਇੱਕ ਬਜ਼ੁਰਗ ਸੁਨਿਆਰੇ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਉਸਦੇ ਕੁੜਤੇ ਦੀ ਜੇਬ ਪਾੜ ਕੇ ਉੱਥੋਂ ਫਰਾਰ ਹੋ ਗਏ ਅਤੇ ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਸੁਨੀਲ ਕੁਮਾਰ ਨੇ ਦੱਸਿਆ ਕਿ ਉਹ ਐਕਟਿਵਾ ਤੇ ਸਵਾਰ ਹੋ ਕੇ ਕਿਸੇ ਕੰਮ ਲਈ ਜੀਰਾ ਗੇਟ ਜਾ ਰਿਹਾ ਸੀ ਤਾਂ ਰਾਸਤੇ ਦੇ ਵਿੱਚ ਪਿੱਛੋਂ ਦੋ ਲੁਟੇਰੇ ਆਏ, ਜਿਨ੍ਹਾਂ ਨੇ ਉਸਦੇ ਕੁੜਤੇ ਦੀ ਜੇਬ ਪਾੜ ਕੇ ਉਸ ਨੂੰ ਧੱਕਾ ਦੇ ਕੇ ਥੱਲੇ ਸੁੱਟ ਦਿੱਤਾ ਅਤੇ ਆਪ ਫਰਾਰ ਹੋ ਗਏ, ਜਿਸ ਦੌਰਾਨ ਬਜ਼ੁਰਗ ਦੀ ਬਾਂਹ ਦੇ ਉੱਪਰ ਵੀ ਸੱਟ ਲੱਗ ਗਈ। ਉਹਨਾਂ ਨੇ ਦੱਸਿਆ ਕਿ ਕੁੜਤੇ ਦੀ ਜੇਬ ਦੇ ਵਿੱਚ ਪਰਸ ਪਾਇਆ ਹੋਇਆ ਸੀ, ਜਿਸ ਵਿੱਚ ਕਰੀਬ ਬਾਰਾਂ ਹਜ਼ਾਰ ਰੁਪਏ ਸਨ, ਜੋ ਕਿ ਲੁਟੇਰੇ ਲੈ ਕੇ ਫਰਾਰ ਹੋ ਗਏ ਹਨ ਅਤੇ ਅਜਿਹੀਆਂ ਘਟਨਾ ਲਗਾਤਾਰ ਸ਼ਹਿਰ ਦੇ ਵਿੱਚ ਵਾਪਰਦੀਆਂ ਹੀ ਰਹਿੰਦੀਆਂ ਹਨ। ਉਹਨਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਅਜਿਹੀ ਘਟਨਾ ਕਿਸੇ ਹੋਰ ਨਾਲ ਨਾ ਵਾਪਰ ਸਕੇ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਇਹਨਾਂ ਦੇ ਉੱਪਰ ਕੋਈ ਰੋਕ ਨਹੀਂ ਲਗਾਈ ਜਾ ਰਹੀ ਔਰ ਕਿਹਾ ਕਿ ਅਗਰ ਪੁਲਿਸ ਨੇ ਜਲਦ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਪੂਰਾ ਬਾਜ਼ਾਰ ਬੰਦ ਕੀਤਾ ਜਾਵੇਗਾ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਕੀ ਨਾਮ ਕੀ ਤੁਹਾਡਾ?
ਰੋਬਿਨ ਸਿੰਘ।
ਅਹ ਰੋਬਨ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਜਿਹੜੀ ਘਟਨਾ ਵਾਪਰੀ ਆ? ਲਗਾਤਾਰ ਹੀ ਅਜਿਹੇ ਜਿਹੜੇ ਚੋਰ ਆ, ਉਹ ਸ਼ਹਿਰ ਵਿੱਚ ਸਰਗਰਮ ਜਿਹੜੇ ਨਜ਼ਰ ਆ ਰਹੇ।
ਅੱਜ ਇਸ ਤਰ੍ਹਾਂ ਜੀ, ਅੱਜ ਸਾਡੇ ਵਪਾਰੀ ਭਰਾ ਜਾ ਰਹੇ ਸੀਗੇ ਸੁਸ਼ੀਲ ਨੰਦਾ ਜੀ, ਤੇ ਇਹਨਾਂ ਨਾਲ ਲੁੱਟ ਖੋਹ ਦੀ ਵਾਰਦਾਤ ਹੋਈ ਹੈ, ਤੇ ਜਿਸ ਵਿੱਚ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਸ ਟਾਈਮ ਸਾਰਾ ਪ੍ਰਸ਼ਾਸਨ ਸੁੱਤਾ ਪਿਆ ਹੈ ਤੇ ਇਹ ਜਿਹੜੀ ਮਤਲਬ ਘਟਨਾ ਹੋਈ ਹੈ, ਬੜੀ ਮੰਦਭਾਗੀ ਹੈਗੀ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਪਾਰੀ ਭਰਾ ਨੂੰ ਇਨਸਾਫ ਦਵਾਇਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਤੁਹਾਡਾ ਜੀ ਤੇ ਕੀ ਗੱਲਬਾਤ ਹੋਈ ਹੈ?
ਮੈਂ ਸੁਨੀਲ ਕੁਮਾਰ ਹਾਂ ਜੀ। ਮੈਂ ਜੀਰਾ ਤੋਂ ਜੀਰਾ ਗੇਟ ਜਾਂਦਾ ਪਿਆ ਸਾਂ ਤੇ ਅੱਧੇ ਮੈਂ ਗਲੀ ਗੁਰਦੁਆਰੇ ਗਲੀ ਅੰਦਰ ਵੜਿਆ ਤੇ ਮੈਨੂੰ ਮਗਰ ਦੋ ਮੋਟਰਸਾਈਕਲ ਦੇ ਮੁੰਡੇ ਆਏ। ਇੱਕ ਅੱਧੇ ਅੰਕਲ ਜੀ, ਉਹ ਦੱਸੋ ਜਰਾ ਕੀ ਨਾਮ ਦਾ ਹਸਪਤਾਲ ਕਿੱਥੇ ਹੈ? ਤੇ ਮੈਂ ਕਿਹਾ ਪਤਾ ਨਹੀਂ ਅੱਗੇ ਹੈਗਾ। ਤੇ ਮੇਰੇ ਮੈਂ ਜੇਬ ਵੱਲ ਵੇਖਿਆ ਤੇ ਨਾਲ ਹੀ ਮਗਰੇ ਮੁੰਡੇ ਨੇ ਮੈਨੂੰ ਮਗਰੋਂ ਆ ਕੇ ਲੜਦੇ ਦਾ ਕਾਪਾ ਮਾਰਿਆ ਤੇ ਕਾਪਾ ਮਾਰ ਕੇ ਤੇ ਟਾਇਰ ਮੇਰਾ ਪੈਂਚਰ ਕਰਤਾ, ਟਾਇਰ ਪੈਂਚਰ ਕਰ ਥੱਲੇ ਡੇਗਤਾ ਤੇ ਨਾਲ ਹੀ ਇਹਨਾਂ ਨੇ ਮੇਰੇ ਕੋਲ ਆਹ ਸਾਰਾ ਮੇਰਾ ਕੁੜਤਾ ਲੈ ਕੇ ਚੱਕ ਕੇ ਤੇ ਜੋ ਮੇਰੇ ਜੇਬੇ ਪੈਸੇ ਪੂਏ ਸਾਰੇ ਕੱਢ ਕੇ ਲੈ ਗਏ।
ਟਾਇਰ ਮੇਰਾ ਪੈਂਚਰ ਕਰ, ਬਟੂਆ ਮੇਰਾ ਲੈ ਕੇ ਜ਼ਖਮੀ ਹਾਲਤ
ਬਟੂਆ ਮੇਰਾ ਲੈ ਗਏ, ਕੀਮਤੀ ਕਾਗਜ਼ ਸੀਗੇ, ਏਟੀਐਮ ਕਾਰਡ, ਸਾਰਾ ਕੁਝ ਲੈ ਗਏ ਬੱਚਾ।
ਜ਼ਖਮੀ ਹਾਲਤ ਮੈਂ ਸੁੱਟ ਗਏ।
ਕਿੰਨੇ ਪੈਸੇ ਸੀਗੇ?
ਮੇਰਾ ਪੈਸੇ ਤਾਂ ਮੇਰਾ ਬਾਰਾਂ ਹਜ਼ਾਰ ਰੁਪਇਆ ਸੀ।
ਠੀਕ ਹੈ। ਕੁੜਤਾ ਪਜਾਮਾ ਪਾਇਆ ਸੀ?
ਆਹ ਕੁੜਤਾ ਮੈਂ ਪਾਇਆ ਸੀ।
ਤਾਂ ਕੱਲੀ ਜੇਬ ਹੀ ਕੱਟੀ ਗਈ ਇਹਨਾਂ ਵੱਲੋਂ?
ਆਹ ਸਾਰੀ ਅੱਧੀ ਅੱਧਾ ਕੁੜਤਾ ਲੈ ਕੇ ਕੱਢ ਗਏ।
ਠੀਕ ਹੈ। ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕਰਦੇ ਆ ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਮੰਗ ਸਾਫ ਕਰਦੇ ਆ ਤੇ ਰੋਜ਼ ਫੜਿਆ ਜਾਵੇ, ਇਹ ਤਾਂ ਰੋਜ਼ ਦਾ ਕੰਮ ਹੈ ਜੀ ਇਹ ਤਾਂ।
ਨਾ ਫੜਿਆ ਜਾਵੇ, ਸ਼ਾਂਤੀ ਰਵੇ।
ਅੱਜ ਕੀ ਨਾਮ ਸੀ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਅਹ ਸੁਰਿੰਦਰ ਕੁਮਾਰ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਫਿਰੋਜ਼ਪੁਰ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ?
ਇਹ ਜੀ ਗੱਲ ਇਹ ਹੈ, ਫਿਰੋਜ਼ਪੁਰ ਦੇ ਵਿੱਚ ਘਟਨਾਵਾਂ ਬਹੁਤ ਜ਼ਿਆਦਾ ਵੱਧਦੀਆਂ ਪਈਆਂ ਨੇ। ਦਿਨ ਦਿਹਾੜੇ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਮੇਰਾ ਛੋਟਾ ਭਰਾ ਜਾ ਰਿਹਾ ਸੀਗਾ ਤੇ ਜੀਰਾ ਗੇਟ ਦੇ ਕੋਲ ਉੱਥੇ ਇਹ ਦੋ ਅਣਪਛਾਤੇ ਬੰਦਿਆਂ ਨੇ ਇਹਨੂੰ ਘੇਰ ਲਿਆ ਤੇ ਇਹਦੇ ਤੇ ਬਾਂਹ ਤੇ ਕਾਪਾ ਮਾਰਿਆ, ਇਹਦੀ ਸਕੂਟਰੀ ਪੈਂਚਰ ਕਰ ਦਿੱਤੀ ਤੇ ਇਹਦਾ ਕੁੜਤਾ ਸਾਰਾ ਪਾੜ ਕੇ ਬਟੂਆ ਲੈ ਗਏ ਨੇ ਤੇ ਬਹੁਤ ਜ਼ਿਆਦਾ ਦੁਖਦਾਈ ਘਟਨਾ ਹੈ। ਇਹਦੇ ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਵੀ ਇਹਦੇ ਬੰਦੇ ਜਲਦ ਤੋਂ ਜਲਦ ਫੜੇ ਜਾਣ, ਪਰ ਸਾਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਯਕੀਨ ਦਿਵਾਇਆ ਸੀ ਕਿ ਅਸੀਂ ਘੰਟੇ ਵਿੱਚ ਵਿੱਚ ਬੰਦੇ ਫੜ ਲਵਾਂਗੇ।
ਅਸਲ ਤੋਂ ਨਹੀਂ ਸਕਦਾ।
ਹੁਣ ਤਿੰਨ ਵਜੇ ਦਾ ਟਾਈਮ ਸੀਗਾ ਤੇ ਹੁਣ ਛੇ ਵੱਜ ਗਏ ਨੇ, ਸੱਤ ਵਜੇ ਨਾਲੇ ਹੋ ਗਏ ਨੇ, ਇਹਨਾਂ ਨੇ ਕੋਈ ਬੰਦਾ ਨਹੀਂ ਫੜਿਆ। ਅਸੀਂ ਜੇ ਇਹਨਾਂ ਨੇ ਕਾਲ ਨਾ ਕੀਤੀ, ਅਸੀਂ ਸਵੇਰੇ ਬੰਦ ਦੀ ਕਾਲ ਕਰਾਂਗੇ। ਸਾਡਾ ਬਾਜ਼ਾਰ ਸਵੇਰੇ ਬੰਦ ਦੀ ਕਾਲ ਕਰੇਗਾ। ਇਹਦੇ ਵਿੱਚ ਅਸੀਂ ਸਾਨੂੰ ਇਹ ਯਕੀਨ ਦਿਲਾਇਆ ਜਾਵੇ ਕਿ ਵੀ ਬੰਦੇ ਫੜੇ ਜਾਣ।
ਲੇਡੀ ਦੇ ਚਾਟਾ ਲੇਡੀ ਦੇ
ਕੰਪਲੇਂਟ ਦੇਤੀ ਹੈ ਤੁਸੀਂ?
ਹਾਂ, ਕੰਪਲੇਂਟ ਕੰਪਲੇਂਟ ਲਿਖ ਕੇ ਦੇਤੀ ਥਾਣੇ ਜੀ।
ਚਾਟਾ ਦੇ
ਤਾਂ ਹੁਣ ਤੱਕ ਕੋਈ ਪੁਲਿਸ ਮੁਲਾਜ਼ਮ ਆਇਆ ਤੁਹਾਡੇ?
ਕੋਈ ਨਹੀਂ ਸਾਡੇ ਕੋਲ ਆਇਆ ਪੁਲਿਸ ਮੁਲਾਜ਼ਮ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਤਿੰਨ ਵਜੇ ਪੰਜਾਹ ਮਿੰਟ ਦੀ ਘਟਨਾ ਹੈ ਸੁਬਾਹ ਦੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਨੂੰ ਇਹ ਕਰਦੇ ਹਾਂ ਕਿ ਵੀ ਗੱਲ ਹੈ ਕਿ ਇਹ ਬੰਦੇ ਜਿਹੜੇ ਨੇ ਦੋਸ਼ੀ ਨੇ, ਜਲਦ ਤੋਂ ਜਲਦ ਫੜੇ ਜਾਣ ਤੇ ਸਾਡਾ ਇਨਸਾਫ ਦਵਾਇਆ ਜਾਵੇ ਤੇ ਗਾਂਹ ਤੋਂ ਇਹੀ ਘਟਨਾ ਨਾ ਹੋਵੇ।
ਇਹ ਜਨਾਨੀਆਂ।